ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਕੋਟਲੇ ਦੇ ਵਿੱਚ। ਕੋਟਲੇ ਪਿੰਡ ਨੂੰ ਕੋਟ ਕਰੋੜ ਖੁਰਦ ਵੀ ਕਾਗਜ਼ਾਂ ਦੇ ਵਿੱਚ ਕਹਿੰਦੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਕ੍ਰੋਸਪਨ ਕੱਟੀਆਂ, ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ ਛੋਟੇ ਛੋਟੇ ਜਿਹੇ ਭਾਅ ਕੱਟੀਆਂ ਦੇ ਇਸ ਭਰਾ ਦੇ ਕੋਲੇ ਹੁੰਦੇ ਆ ਤੇ ਮਿੱਤਰੋ ਵਿਕ ਵੀ ਮਿੰਟੋ ਮਿੰਟ ਹੀ ਜਾਂਦੇ ਆ। ਤੇ ਅੱਜ ਫਿਰ ਚਾਰ ਕੱਟੀਆਂ ਲੈ ਕੇ ਆ ਗਿਆ ਤੁਹਾਡੇ ਲਈ ਮਿੱਤਰੋ। ਕੀ ਇਹਨਾਂ ਦੀ ਡਿਟੇਲ ਆ, ਕਿੰਨੇ ਕਿੰਨੀ ਉਮਰ ਦੀ, ਸਾਰੀ ਗੱਲਬਾਤ ਦੱਸ ਦਿੰਨਾ। ਐਂ ਦੱਸ ਦਈਏ ਵੀਰੇ, ਜੇ ਕੋਈ ਚਾਰੇ ਕੱਟੀਆਂ ਖਰੀਦ ਲੈ, ਸੌ ਕਿਲੋਮੀਟਰ ਦਾ ਕਿਰਾਇਆ ਦੇ ਦੇਂਗੇ ਨਾ? ਵੇਖ ਲੈ, ਪੱਕੀ ਗੱਲ ਆ, ਚਾਰੇ ਇਕੱਠੀਆਂ ਖਰੀਦਣ ਤੇ? ਠੀਕ ਆ। ਲੈ ਵੀ ਭਰਾ ਦੇ ਕੋਲੋਂ ਵੀ ਤੁਹਾਨੂੰ ਆਫਰ ਲੈਤੀ ਹੈ, ਚਾਰੇ ਕੱਟੀਆਂ ਖਰੀਦਣ ਦੇ ਉੱਤੇ ਸੌ ਕਿਲੋਮੀਟਰ ਦਾ ਜਿਹੜਾ ਪਹੁੰਚ ਉਹ ਬਾਈ ਕਿਰਾਇਆ ਦੇ ਦੂਗਾ। ਆਹ ਕੱਟੀ ਪਹਿਲੇ ਨੰਬਰ ਤੇ ਜਿਹੜੀ ਮਿੱਤਰੋ, ਇਹਦੀ ਦਸ ਹਜ਼ਾਰ ਰੁਪਈਆ ਕੀਮਤ ਆ। ਅੱਠ ਮਹੀਨੇ ਤੇ ਪੱਚੀ ਛੱਬੀ ਦਿਨਾਂ ਦੀ ਬਾਈ ਹੁਣੀਆਂ ਦੇ ਵੀ ਇਹ ਕੱਟੀ ਦੀ ਉਮਰ ਆ ਮਿੱਤਰੋ। ਰੰਗ ਬਾਜ ਚੰਗਾ, ਨਿੱਕਾ ਜਿਹਾ ਸਿੰਗ ਆ, ਬਾਕੀ ਬਣਦੀ ਤਣਦੀ ਆ ਮਿੱਤਰੋ, ਤੇ ਦਸ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਝੋਲੀ ਦੀ ਕੱਟੀ ਚੰਗੀ ਆ। ਆ ਦੋ ਨੰਬਰ ਤੇ ਜਿਹੜੀ ਕੱਟੀ ਆ ਮਿੱਤਰੋ, ਇਹਦੀ ਉਮਰ ਹੈਗੀ ਆ ਗਿਆਰਾਂ ਮਹੀਨੇ ਤੇ ਨਾਲ ਦੀ ਕੱਟੀ ਦੀ ਉਮਰ ਵੀ ਗਿਆਰਾਂ ਮਹੀਨੇ ਹੀ ਆ। ਦੋਵੇਂ ਮਿੱਤਰੋ ਇੱਕੋ ਉਮਰ ਦੀਆਂ ਵਾ। ਇਹਨਾਂ ਦੋਵਾਂ ਕੱਟੀਆਂ ਦੀ ਕੀਮਤ ਆ ਜਿਹੜੀ ਮਿੱਤਰੋ ਅਠਾਈ ਹਜ਼ਾਰ ਆ ਤੇ ਕੱਲੀ ਕੱਲੀ ਦੀ ਚੌਦਾਂ ਚੌਦਾਂ ਹਜ਼ਾਰ ਬਣਦੀ ਆ ਮਿੱਤਰੋ। ਇਹ ਜੋੜਾ ਖਰੀਦਣ ਤੇ ਵੀ ਮੰਨ ਲਓ ਤੁਹਾਨੂੰ ਮਾਣ ਤਾਣ ਅਠਾਈ ਦੇ ਵਿੱਚੋਂ ਵੀ ਹੋ ਜਾਊਗਾ। ਕੱਟੀਆਂ ਰੰਗ ਬਾਜ ਆ, ਵੇਖੋ ਤੁਸੀਂ ਸਿੰਗ, ਫੇਸ ਕੁਆਲਟੀਆਂ ਕਿੱਡੀਆਂ ਸੋਹਣੀਆਂ ਦੋਵਾਂ ਕੱਟੀਆਂ ਦੀਆਂ। ਇਹ ਹੋ ਗਈਆਂ ਮਿੱਤਰੋ ਤਿੰਨ, ਤੇ ਜੇ ਤਿੰਨੇ ਤੁਸੀਂ ਲੈਣੇ ਆ ਤੇ ਫਿਰ ਬਣਦੇ ਆ ਮਿੱਤਰੋ ਅਠੱਤੀ ਹਜ਼ਾਰ ਰੁਪਈਆ ਕੀਮਤ ਇਹਨਾਂ ਤਿੰਨਾਂ ਦੀ। ਆਹ ਕੱਟੀ ਆ ਨਾ ਜਿਹੜੀ ਮਿੱਤਰੋ, ਇਹਦੀ ਪੰਦਰਾਂ ਚੌਦਾਂ ਮਹੀਨੇ ਉਮਰ ਆ ਤੇ ਰੰਗਬਾਜ਼ ਇੱਕ ਛਾਹ ਕਾਲੀ ਆ ਮਿੱਤਰੋ। ਮਾੜੇ ਮੋਟੇ ਜਿਹੇ ਵਾਲ ਰੱਖੇ ਪੂਛ ਦੇ, ਝੋਲੀ ਝਾਲੀ ਦੀ ਬੜੀ ਚੰਗੀ ਆ, ਆਰ ਬੜੇ ਚੰਗੇ ਆ। ਬਾਕੀ ਬਾਈ ਨੇ ਇਹ ਗੱਲ ਦੱਸੀ ਵੀ ਇਹ ਡੈਰੀ ਚੋਂ ਲੈ ਕੇ ਆਉਂਦੀ ਆ, ਵੀ ਮਾਂ ਬਹੁਤ ਚੰਗੀ ਆ ਦੁੱਧ ਵਾਲੀ, ਪਰ ਕਈ ਵਾਰੀ ਐ ਹੁੰਦਾ ਵੀ ਪਸ਼ੂ ਲਿੱਸਾ ਫਿੱਕਾ ਜਿਹਾ ਰਹਿ ਜਾਂਦਾ ਹੁੰਦੇ ਆਰ ਪਤਾ ਨਹੀਂ ਲੱਗਦੇ। ਝੋਟੀ ਟਿਕਾਣੇ ਦੀ ਮੈਂਹ ਤਿਆਰ ਹੋਊਗੀ। ਇਹਦਾ ਰੇਟ ਆ ਜਿਹੜਾ ਮਿੱਤਰੋ ਵੀਹ ਹਜ਼ਾਰ ਰੁਪਈਆ। ਚਾਰਾਂ ਕੱਟੀਆਂ ਦਾ ਕੀਮਤ ਬਣਦੀ ਆ ਜਿਹੜੀ ਮਿੱਤਰੋ, ਤੁਸੀਂ ਆਪ ਲਾਓ, ਅਠੱਤੀ ਇਹਨਾਂ ਦੀ ਤੇ ਵੀਹ ਉਹ, ਅਠਵੰਜਾ ਹਜ਼ਾਰ ਰੁਪਈਆ ਬਣਦੀ ਆ। ਤੇ ਚਾਰੇ ਕੱਟੀਆਂ ਤੋਂ ਅਠਵੰਜਾ ਹਜ਼ਾਰ ਦੀਆਂ ਲੈ ਕੇ ਛੱਡ ਦਿਓ ਤੇ ਰੁਪਈਆ ਚਾਰ ਲੱਖ ਕਿਤੇ ਨਹੀਂ ਗਿਆ ਮਿੱਤਰੋ ਅੱਜ ਤੋਂ ਤਿੰਨਾਂ ਚਾਰਾਂ ਸਾਲਾਂ ਤੀਕ। ਜਿਹੜਾ ਭਰਾ ਮਿਹਨਤ ਕਰਦਾ ਜਾਂ ਜਿਹੜਾ ਬੰਦਾ ਬਾਹਰ ਮਈਆਂ ਚਾਰਦਾ ਚੂਰਦਾ, ਉਹਦੇ ਭਰਾ ਦੇ ਲਈ ਵੀ ਇਹ ਚਾਰੇ ਕੱਟੀਆਂ, ਕਿਉਂਕਿ ਕੱਟੀ ਹਮੇਸ਼ਾ ਅੰਗਾਂ ਤੋਂ ਤੇ ਆਰਾਂ ਤੋਂ ਚੰਗੀ ਹੋਣੀ ਚਾਹੀਦੀ ਆ। ਸਿੰਗ ਖੁੱਲਾ ਵੀ ਚੱਲ ਜਾਂਦਾ ਹੁੰਦਾ, ਸਿੰਗ ਮਾੜਾ ਵੀ ਥੋੜਾ ਬਹੁਤਾ ਚੱਲ ਜਾਂਦਾ ਹੁੰਦਾ। ਬਰੀਕੀਆਂ ਕੱਟੀ ਦੀਆਂ ਜਿਹੜੀਆਂ ਕੰਮ ਦੀਆਂ ਹੋਣੀਆਂ ਚਾਹੀਦੀਆਂ, ਉਹ ਚੰਗੀਆਂ ਵਾ। ਗੱਲਬਾਤ ਦੇ ਲਈ ਨੰਬਰ ਮੈਂ ਬਾਈ ਦਾ ਸਕਰੀਨ ਤੇ ਵੀ ਚਲਾ ਦੂੰਗਾ ਤੇ ਵੈਸੇ ਮੈਂ ਤੁਹਾਨੂੰ ਨੋਟ ਵੀ ਕਰਾ ਦਿੰਦਾ ਮਿੱਤਰੋ, ਜਿਹੜੇ ਭਰਾ ਨੂੰ ਇਹ ਜਚੂਗੀ ਉਹ ਨੰਬਰ ਤੇ ਤੁਸੀਂ ਕਰ ਲੈਣੀ ਆ ਬਾਈ ਦੇ ਨਾਲ ਮਿੱਤਰੋ ਗੱਲਬਾਤ। ਨੰਬਰ ਹੈਗਾ ਮਿੱਤਰੋ ਬਾਈ ਦਾ ਨੜਿੰਨਵੇਂ ਇੱਕ ਸੌ ਇਕਵੰਜਾ ਚੁਰਾਨਵੇਂ ਪੰਜ ਸੌ ਅਠੱਤੀ, ਨੜਿੰਨਵੇਂ ਇੱਕ ਸੌ ਇਕਵੰਜਾ ਚੁਰਾਨਵੇਂ ਪੰਜ ਸੌ ਅਠੱਤੀ ਬਾਈ ਦਾ ਨੰਬਰ ਆ। ਪਿੰਡ ਕੋਟਲਾ, ਕੋਟ ਕਰੋੜ ਖੁਰਦ ਕਾਗਜ਼ਾਂ ਦੇ ਵਿੱਚ ਕਹਿੰਦੇ ਆ। ਤੇ ਇਸ ਭਰਾ ਦੀਆਂ ਵੀ ਕੱਟੀਆਂ ਨੂੰ ਤੁਸੀਂ ਬਾਈ ਨਿਗਾਹ ਮਾਰ ਲਿਆ ਕਰੋ, ਭਾਅ ਬਿਲਕੁਲ ਲੋਟ ਹੁੰਦੇ, ਹਜ਼ਾਰ ਪੰਦਰਾਂ ਸੋਲਾਂ ਨਫਾ ਹੁੰਦਾ ਬਾਈ ਦਾ।